ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਸਭ ਦਾ ਸਾਡੇ YouTube channel Indermohan kirtan tutorial ਵਿੱਚ। ਅੱਜ ਤੁਹਾਨੂੰ ਇੱਕ ਬਹੁਤ ਹੀ ਮਿੱਠੀ ਤੇ ਪਿਆਰੀ ਧੁਨ ਸਿਖਾਵਾਂਗੇ ਜੀ, ਜਿਸ ਵਿੱਚ ਤੁਸੀਂ ਅਨੇਕਾਂ ਹੀ ਸ਼ਬਦ ਕੱਢ ਸਕਦੇ ਹੋ, ਅਨੇਕਾਂ ਹੀ ਸ਼ਬਦ ਗਾ ਸਕਦੇ ਹੋ। ਤੁਹਾਨੂੰ ਘੱਟੋ ਘੱਟ ਪੰਜ ਸ਼ਬਦ ਕਰਵਾਵਾਂਗੇ ਜੀ। ਬਾਕੀ ਕੋਈ ਵੀ ਸ਼ਬਦ ਤੁਸੀਂ ਇਸ ਧੁਨ ਦੇ ਉੱਤੇ ਲਗਾ ਸਕਦੇ ਹੋ, ਕਿਉਂਕਿ ਬਹੁਤ ਹੀ ਸੌਖੀ ਤੇ ਬਹੁਤ ਹੀ ਮਿੱਠੀ ਧੁਨ ਹੈ। ਇਹਦੇ ਵਿੱਚ ਤਾਲ ਕਹਿਰਵਾ ਰਹੇਗੀ ਜੀ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਜਿਹੜੇ ਚੈਨਲ ਨਾਲ ਪੁਰਾਣੇ ਜੁੜੇ ਹੋਏ ਹਨ ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣ ਜੀ, ਤਾਂ ਜੋ ਤੁਹਾਨੂੰ ਕੱਲੀ ਕੱਲੀ ਗੱਲ ਸਮਝ ਆਵੇ ਜੀ। ਆਓ ਜੀ ਸ਼ੁਰੂ ਕਰਦੇ ਹਾਂ। ਵੀਰ ਆਪਣੇ ਸਕੇਲ ਤੋਂ ਇਹ ਸ਼ਬਦ ਕਰ ਸਕਦੇ ਹਨ, ਇਹ ਭੈਣਾਂ ਦਾ ਸਕੇਲ ਹੈ। ਆਓ ਜੀ ਸ਼ਬਦ ਸ਼ੁਰੂ ਕਰਦੇ ਹਾਂ। ਦੀਨ ਦਿਆਲ ਪਰੋਸੇ ਤੇਰੇ, ਦੀਨ ਦਿਆਲ ਪਰੋਸੇ ਤੇਰੇ, ਸਭ ਪਰਿਵਾਰ ਚੜਾਇਆ ਬੇੜੇ, ਸਭ ਪਰਿਵਾਰ ਚੜਾਇਆ ਬੇੜੇ। ਦੀਨ ਦਿਆਲ ਪਰੋਸੇ ਤੇਰੇ, ਦੀਨ ਦਿਆਲ ਪਰੋਸੇ ਤੇਰੇ। ਇਹ ਸੀਗੀ ਸਥਾਈ ਤੇ ਸਥਾਈ ਜੋੜ। ਆਓ ਜੀ ਆਪਾਂ ਅੰਤਰੇ ਵੇਖਦੇ ਹਾਂ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ, ਪ੍ਰਹਿਲਾਦ ਜਪਿਓ ਹਰਿ ਜੈਸੇ, ਧਰੁ ਪ੍ਰਹਿਲਾਦ ਜਪਿਓ ਹਰਿ ਜੈਸੇ। ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ। ਜਾ ਤਿਸ ਭਾਵੈ ਤਾਂ ਹੁਕਮ ਮਨਾਵੈ, ਜਾ ਤਿਸ ਭਾਵੈ ਤਾਂ ਹੁਕਮ ਮਨਾਵੈ। ਇਸ ਬੇੜੇ ਕੋ ਪਾਰ ਲੰਘਾਵੈ, ਇਸ ਬੇੜੇ ਕੋ ਪਾਰ ਲੰਘਾਵੈ। ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ। ਗੁਰ ਪ੍ਰਸਾਦ ਐਸੀ ਬੁੱਧ ਸਮਾਨੀ, ਗੁਰ ਪ੍ਰਸਾਦ ਐਸੀ ਬੁੱਧ ਸਮਾਨੀ। ਚੂਕ ਗਈ ਫਿਰ ਆਵਨੀ ਜਾਣੀ, ਚੂਕ ਗਈ ਫਿਰ ਆਵਨੀ ਜਾਣੀ। ਕਹੋ ਕਬੀਰ ਭਜ ਸਾਰੰਗ ਪਾਣੀ, ਕਹੋ ਕਬੀਰ ਭਜ ਸਾਰੰਗ ਪਾਣੀ। ਉਰ ਵਾਰ ਪਾਰ ਸਭ ਏਕੋ ਦਾਨੀ, ਉਰ ਵਾਰ ਪਾਰ ਸਭ ਏਕੋ ਦਾਨੀ। ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ। ਸਭ ਪਰਿਵਾਰ ਚੜਾਇਆ ਬੇੜੇ, ਸਭ ਪਰਿਵਾਰ ਚੜਾਇਆ ਬੇੜੇ। ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ। ਹਾਂਜੀ, ਇਹ ਪਹਿਲਾ ਸ਼ਬਦ ਸੀ ਜੀ। ਆਓ ਜੀ, ਆਪਾਂ ਹੁਣ ਇਸੇ ਤੇ ਹੀ ਤੁਹਾਨੂੰ ਦੂਜਾ ਸ਼ਬਦ ਕਰਕੇ ਦਿਖਾਉਂਦੇ ਹਾਂ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਕਹਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਿਮਰੋ ਜਾਸ ਬਿਸੰਭਰੇ ਕੈ, ਸਿਮਰੋ ਜਾਸ ਬਿਸੰਭਰ ਏਕੈ, ਨਾਮ ਜਪਤ ਅਗਨਤ ਅਨੇਕੈ, ਨਾਮ ਜਪਤ ਅਗਨਤ ਅਨੇਕੈ। ਵੇਦ ਪੁਰਾਨ ਸਿਮਰਤ ਸੁਧਾਖਰ, ਵੇਦ ਪੁਰਾਨ ਸਿਮਰਤ ਸੁਧਾਖਰ, ਕਿਨੇ ਰਾਮ ਨਾਮ ਕੇ ਆਖਰ, ਕਿਨੇ ਰਾਮ ਨਾਮ ਕੇ ਆਖਰ। ਕਿਨ ਕਾ ਏਕ ਜਿਸ ਜੀ ਬਸਾਵੇ, ਕਿਨ ਕਾ ਏਕ ਜਿਸ ਜੀ ਬਸਾਵੇ, ਤਾਕੀ ਮਹਿਮਾ ਗਨੀ ਨਾਵੈ, ਤਾਕੀ ਮਹਿਮਾ ਗਨੀ ਨਾਵੈ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਕਾਕੀ ਏਕੈ ਦਰਸ ਤੁਹਾਰੋ, ਕਾਕੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਹਾਂਜੀ, ਇਹ ਸੀਗਾ ਜੀ ਤੀਜਾ ਸ਼ਬਦ ਸੀਗਾ। ਆਓ ਜੀ ਆਪਾਂ ਤੀਜਾ ਸ਼ਬਦ ਕਰਦੇ ਹਾਂ ਹੁਣ। ਬਹੁਤ ਹੀ ਪੰਜ ਹੀ ਸ਼ਬਦ ਬਹੁਤ ਹੀ ਸੌਖੇ ਨੇ, ਜੋ ਆਪ ਜੀ ਨੂੰ ਯਾਦ ਵੀ ਹੋ ਸਕਣ ਜਾਂ ਤੁਸੀਂ ਸ਼ਾਇਦ ਯਾਦ ਕੀਤੇ ਹੋਣੇ ਜਾਂ ਗਾਏ ਹੋਣੇ ਪਹਿਲਾਂ। ਆਓ ਜੀ ਆਪਾਂ ਤੀਜਾ ਸ਼ਬਦ ਦੇਖਦੇ ਹਾਂ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਇਹ ਬੇਨੰਤੀ ਸੁਣੇ ਪ੍ਰਭ ਮੇਰੇ, ਬੇਨੰਤੀ ਸੁਣੇ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ, ਦੇਹ ਨਾਮ ਕਰ ਆਪਣੇ ਚੇਰੇ। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨ ਵਿਰਲੇ ਜਾਤੇ, ਗੁਰ ਪ੍ਰਸਾਦ ਕਿਨ ਵਿਰਲੇ ਜਾਤੇ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸੈ ਮੇਰੇ ਚੀਤਾ, ਚਰਨ ਕਮਲ ਵਸੈ ਮੇਰੇ ਚੀਤਾ। ਨਾਨਕ ਏਕ ਕਰੈ ਅਰਦਾਸ, ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ।
ਹਾਂਜੀ, ਇਹ ਸੀਗਾ ਤੀਜਾ ਸ਼ਬਦ ਜੀ। ਆਓ ਜੀ ਆਪਾਂ ਹੁਣ ਚੌਥਾ ਕਰਦੇ ਹਾਂ ਸ਼ਬਦ।
ਸੇ ਸੰਜੋਗ ਕਰੋ ਮੇਰੇ ਪਿਆਰੇ, ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰਿ ਨਾਮ ਉਚਾਰੇ, ਜਿਤ ਰਸਨਾ ਹਰਿ ਨਾਮ ਉਚਾਰੇ, ਸੇ ਸੰਜੋਗ ਕਰੋ ਮੇਰੇ ਪਿਆਰੇ। ਸੁਣੇ ਬੇਨੰਤੀ ਪ੍ਰਭ ਦੀਨ ਦਿਆਲਾ, ਸੁਣੇ ਬੇਨੰਤੀ ਪ੍ਰਭ ਦੀਨ ਦਿਆਲਾ, ਸਾਧ ਗਾਵੈ ਗੁਣ ਸਦਾ ਰਸਾਲਾ, ਸਾਧ ਗਾਵੈ ਗੁਣ ਸਦਾ ਰਸਾਲਾ। ਜੀਵਨ ਰੂਪ ਸਿਮਰਨ ਪ੍ਰਭ ਤੇਰਾ, ਜੀਵਨ ਰੂਪ ਸਿਮਰਨ ਪ੍ਰਭ ਤੇਰਾ, ਜਿਸ ਕਿਰਪਾ ਕਰੈ ਵਸੈ ਤਿਸ ਮੇਰਾ, ਜਿਸ ਕਿਰਪਾ ਕਰੈ ਵਸੈ ਤਿਸ ਮੇ, ਜਿਸ ਕਿਰਪਾ ਕਰੈ ਵਸੈ ਤਿਸ ਮੇਰਾ। ਜਨ ਕੀ ਭੂਖ ਤੇਰਾ ਨਾਮ ਆਹਾਰੇ, ਜਨ ਕੀ ਭੂਖ ਤੇਰਾ ਨਾਮ ਆਹਾਰੇ, ਤੂੰ ਦਾਤਾ ਪ੍ਰਭ ਦੇਵਣਹਾਰੇ, ਤੂੰ ਪ੍ਰਭ ਤੂੰ ਦਾਤਾ ਪ੍ਰਭ ਦੇਵਣਹਾਰੇ। ਰਾਮ ਰਮਤ ਸੰਤਨ ਸੁਖ ਮਾਨਾ, ਰਾਮ ਰਮਤ ਸੰਤਨ ਸੁਖ ਮਾਨਾ, ਨਾਨਕ ਦੇਵਣਹਾਰ ਸੁਜਾਨਾ, ਨਾਨਕ ਦੇਵਣਹਾਰ ਸੁਜਾਨਾ। ਸੇ ਸੰਜੋਗ ਕਰੋ ਮੇਰੇ ਪਿਆਰੇ, ਸੇ ਸੰਜੋਗ ਕਰੋ ਮੇਰੇ ਪਿਆਰੇ।
ਜਿਤ ਰਸਨਾ ਹਰ ਨਾਮ ਉਚਾਰੇ, ਜਿਤ ਰਸਨਾ ਹਰ ਨਾਮ ਉਚਾਰੇ, ਸੇ ਸੰਜੋਗ ਕਰੋ ਮੇਰੇ ਪਿਆਰੇ, ਸੇ ਸੰਜੋਗ ਕਰੋ ਮੇਰੇ ਪਿਆਰੇ, ਸੇ ਸੰਜੋਗ ਕਰੋ ਮੇਰੇ ਪਿਆਰੇ। ਹਾਂਜੀ, ਇਹ ਸੀਗਾ ਜੀ ਚੌਥਾ ਸ਼ਬਦ। ਆਓ ਜੀ ਆਪਾਂ ਹੁਣ ਪੰਜਵਾਂ ਸ਼ਬਦ ਕਰਾਂਗੇ ਜੀ। ਇਸ ਵਿੱਚ ਇਹ ਬਹੁਤ ਹੀ ਪਿਆਰੀ ਧੁਨ ਹੈ। ਇਸ ਵਿੱਚ ਤੁਸੀਂ ਹੋਰ ਵੀ ਕਾਫੀ ਸ਼ਬਦ ਲਗਾ ਸਕਦੇ ਹੋ ਤੁਸੀਂ, ਜਿਵੇਂ ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਹੋਰ ਵੀ ਬਹੁਤ ਸ਼ਬਦ ਨੇ ਜੀ। ਹਰ ਹਰਿ ਨਾਮ ਮੇਰਾ ਆਧਾਰ, ਹਰਿ ਹਰਿ ਨਾਮ ਮੇਰਾ ਆਧਾਰ, ਕਰਨ ਕਾਰਣੀ ਸਮਰਥ ਅਪਾਰ, ਕਰਣੀ ਕਾਰਣੀ ਸਮਰਥ ਅਪਾਰੇ, ਹਰ ਹਰਿ ਨਾਮ ਮੇਰਾ ਆਧਾਰ, ਹਰਿ ਹਰਿ ਨਾਮ ਮੇਰਾ ਆਧਾਰ। ਤਿਸ ਬਿਨ ਦੂਜਾ ਅਵਰ ਨ ਕੋਈ, ਤਿਸ ਬਿਨ ਦੂਜਾ ਅਵਰ ਨ ਕੋਈ, ਆਪੇ ਥੰਮੈ ਸੱਚਾ ਸੋਈ, ਆਪੇ ਥੰਮੈ ਸੱਚਾ ਸੋਈ। ਹਰ ਹਰਿ ਨਾਮ ਮੇਰਾ ਆਧਾਰ, ਹਰਿ ਹਰਿ ਨਾਮ ਮੇਰਾ ਆਧਾਰ। ਕਰਣੀ ਕਾਰਣੀ ਸਮਰੱਥ ਅਪਾਰੇ, ਕਰਣੀ ਕਾਰਣੀ ਸਮਰੱਥ ਅਪਾਰੇ, ਹਰ ਹਰਿ ਨਾਮ ਮੇਰਾ ਆਧਾਰ। ਸਭ ਰੋਗ ਮਿਟਾਵੇ ਨਵਾਂ ਨਿਰੋਆ, ਸਭ ਰੋਗ ਮਿਟਾਵੇ ਨਵਾਂ ਨਿਰੋਆ, ਨਾਨਕ ਰਖਾ ਹੋਆ, ਨਾਨਕ ਰਖਾ ਆਪੇ ਹੋਆ। ਹਰਿ ਹਰਿ ਨਾਮ ਮੇਰਾ ਆਧਾਰ, ਹਰਿ ਹਰਿ ਨਾਮ ਮੇਰਾ ਆਧਾਰ। ਕਰਣੇ ਕਾਰਣੇ ਸਮਰੱਥ ਅਪਾਰੇ, ਕਰਣੇ ਕਾਰਣੇ ਸਮਰੱਥ ਅਪਾਰੇ। ਹਰਿ ਹਰਿ ਨਾਮ ਮੇਰਾ ਆਧਾਰ ਜੀ, ਹਰਿ ਹਰਿ ਨਾਮ ਮੇਰਾ ਆਧਾਰ, ਮੇਰਾ ਆਧਾਰ, ਮੇਰਾ ਆਧਾਰ। ਹਾਂਜੀ, ਇੱਦਾਂ ਇਹ ਪੰਜ ਸ਼ਬਦ ਕਰ ਲੈਣਾ ਹੈ ਨਾ। ਹੋਰ ਵੀ ਸ਼ਬਦ ਤੁਸੀਂ ਇਹਦੇ ਵਿੱਚ ਇਸੇ ਧੁਨ ਦੇ ਉੱਤੇ ਹੋਰ ਵੀ ਕਾਫੀ ਸ਼ਬਦ ਲੱਗ ਸਕਦੇ ਹਨ। ਆਓ ਜੀ ਆਪਾਂ ਹੌਲੀ ਹੌਲੀ ਕਰਕੇ ਸਿੱਖਦੇ ਹਾਂ। ਹਰੇ ਹਰੇ, ਗਾ ਕੋਮਲ ਲੱਗ ਰਿਹਾ ਹੈ। ਹਰੇ ਹਰੇ ਨਾਮ, ਹਰੇ ਹਰੇ ਨਾਮ, ਸਾ ਸਾ ਗਾ ਮਾ ਪਾ ਧਾ ਪਾ ਪਾ। ਧਾ ਵੀ ਕੋਮਲ ਹੈ, ਗਾ ਵੀ ਕੋਮਲ ਹੈ। ਸਾ ਸਾ ਗਾ ਮਾ ਪਾ ਧਾ ਪਾ ਪਾ, ਮਾ ਗਾ ਰੇ ਸਾ ਸਾ ਗਾ ਮਾ ਪਾ ਧਾ ਪਾ ਮਾ ਗਾ ਰੇ ਗਾ ਮਾ ਗਾ ਰੇ ਸਾ ਸਾ। ਇਹ ਭੈਰਵੀ ਰਾਗ ਦੀ ਹੀ ਰੀਤ ਹੈ। ਇਹਦੇ ਵਿੱਚ ਰੇ ਗਾ ਧਾ ਨੀ ਚਾਰੋਂ ਹੀ ਸੁਰ ਕੋਮਲ ਲੱਗ ਰਹੇ ਹਨ। ਧਿਆਨ ਨਾਲ ਵੇਖਿਓ ਜੀ। ਸਾ ਸਾ ਗਾ ਮਾ ਪਾ ਧਾ ਪਾ ਮਾ ਗਾ ਰੇ ਗਾ ਮਾ ਗਾ ਰੇ ਸਾ ਸਾ। ਇੱਕ ਵਾਰੀ ਹੋਰ ਦੇਖ ਲਓ ਜੀ। ਸਾ ਸਾ ਗਾ ਮਾ ਪਾ ਧਾ ਪਾ ਮਾ ਗਾ ਰੇ ਗਾ ਮਾ ਗਾ ਰੇ ਸਾ ਸਾ। ਹਰੇ ਹਰਿ ਨਾਮ ਮੇਰਾ ਆਧਾਰ। ਹੋ ਗਿਆ ਜੀ ਕਲੀਅਰ। ਹੁਣ ਤੁਸੀਂ ਸਥਾਈ ਜੋੜ ਦੇਖੋ। ਕਰਣੇ ਕਾਰਣੀ, ਕਰਣੇ ਕਾਰਣੀ, ਸਾ ਨੀ ਸਾ ਨੀ ਧਾ ਸਾ ਨੀ ਧਾ ਨੀ ਸਾ ਰੇ ਸਾ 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 ਨੀ ਧਾ ਨੀ ਸਾ ਰੇ ਸਾ ਸਾ ਗਾ ਰੇ ਗਾ ਮਾ ਗਾ ਰੇ ਸਾ ਸਾ। ਸਾ ਨੀ ਧਾ ਨੀ ਸਾ ਰੇ ਸਾ ਸਾ ਗਾ ਰੇ ਗਾ ਮਾ ਗਾ ਰੇ ਸਾ ਸਾ। ਕਰਣੇ ਕਾਰਣੇ ਸਮਰੱਥ ਅਪਾਰੇ।
ਇਹ ਹੋ ਗਿਆ ਸਥਾਈ ਜੋੜ ਜੀ। ਆਓ ਜੀ ਆਪਾਂ ਅੰਤਰਾ ਵੇਖਦੇ ਹਾਂ।
ਤਿਸ ਬਿਨ ਦੂਜਾ ਅਵਰ ਨਾ ਕੋਇ, ਪਾ ਮਾ ਗਾ ਮਾ ਪਾ ਧਾ ਪਾ ਪਾ ਨੀ ਧਾ ਨੀ ਨੀ ਪਾ ਧਾ ਪਾ ਪਾ।
ਧਿਆਨ ਨਾਲ ਵੇਖਿਓ। ਬੇਨਤੀ ਹੈ ਕਿ ਜਦੋਂ ਵੀ ਨੋਟੇਸ਼ਨ ਬੋਲੀ ਜਾਂਦੀ ਹੈ, ਆਪ ਆਪਣਾ ਕਾਪੀ ਪੈਨ ਮਤਲਬ ਕੋਲ ਹੀ ਰੱਖਿਆ ਕਰੋ ਤਾਂ ਜੋ ਤੁਸੀਂ ਸਰਗਮਾਂ ਨੂੰ ਨੋਟ ਕਰ ਸਕੋ। ਧਿਆਨ ਨਾਲ ਵੇਖਿਓ।
ਪਾ ਮਾ ਗਾ ਮਾ ਪਾ ਧਾ ਪਾ ਪਾ, ਪਾ ਮਾ ਗਾ ਮਾ ਪਾ ਧਾ ਪਾ ਪਾ ਨੀ ਧਾ ਨੀ ਨੀ ਪਾ ਧਾ ਪਾ ਪਾ। ਪਾ ਮਾ ਗਾ ਮਾ ਪਾ ਧਾ ਪਾ ਪਾ ਨੀ ਧਾ ਨੀ ਨੀ ਪਾ ਧਾ ਪਾ ਪਾ।
ਇੰਨਾ ਬੋਲ ਕੇ ਫਿਰ ਸੈਕਿੰਡ ਲਾਈਨ ਉਹ ਫਸਟ ਵਾਲੀ ਸਥਾਈ ਤੇ ਹੀ ਆ ਜਾਏਗੀ।
ਆਪੇ ਥੰਮੈ ਸਾਚਾ ਸੋਈ, ਆਪੇ ਥੰਮੈ ਸੱਚਾ ਸੋਈ।
ਹਾਂਜੀ, ਬਸ ਇਸੇ ਧੁਨ ਦੇ ਉੱਤੇ ਹੀ ਇਹ ਪੰਜ ਸ਼ਬਦ ਲੱਗ ਜਾਣਗੇ, ਜਾਂ ਤੁਸੀਂ ਇਸ ਤੋਂ ਵੱਧ ਵੀ ਲਗਾਉਣੇ ਹੋਣ ਤਾਂ ਤੁਸੀਂ ਲਗਾ ਸਕਦੇ ਹੋ। ਬਹੁਤ ਹੀ ਮਿੱਠੀ ਅਤੇ ਸੌਖੀ ਧੁਨ ਹੈ, ਬਹੁਤ ਹੀ ਆਸਾਨ ਧੁਨ ਹੈ। ਬੀਬੀਆਂ ਇਸ ਨੂੰ ਢੋਲਕੀ ਨਾਲ ਵੀ ਪੜ੍ਹ ਸਕਦੀਆਂ ਹਨ, ਗੁਰੂ ਘਰ 'ਚ ਪੜ੍ਹ ਸਕਦੇ ਹੋ ਤੁਸੀਂ ਸ਼ਬਦ। ਅਸੀਂ ਇੱਦਾਂ ਦੀ ਧੁਨ ਇਸ ਕਰਕੇ ਬਣਾਉਂਦੇ ਹਾਂ ਕਿਉਂਕਿ ਕਈ ਵਾਰ ਸਾਡਾ ਸ਼ਬਦ ਮਤਲਬ ਇੱਕੋ ਸ਼ਬਦ ਇੱਕੋ ਧੁਨ ਦੇ ਉੱਤੇ ਹੋਵੇ ਅਤੇ ਇੱਦਾਂ ਹੁੰਦਾ ਕਿ ਉਹੀ ਸ਼ਬਦ ਕਈ ਵਾਰੀ ਮਾਇੰਡ 'ਚ ਹੁੰਦਾ ਕਿ ਉਹੀ ਸ਼ਬਦ ਗਾਉਣਾ ਹੈ, ਪਰ ਜੇ ਕੋਈ ਹੋਰ ਸ਼ਬਦ ਗਾਉਣਾ ਹੈ ਤਾਂ ਤੁਸੀਂ ਇਸ ਧੁਨ ਦੇ ਉੱਤੇ ਲੱਗ ਸਕਦਾ ਹੈ। ਇਸ ਕਾਫੀ ਸ਼ਬਦ ਲੱਗ ਸਕਦੇ ਇਸ ਧੁਨ ਦੇ ਉੱਤੇ। ਬਾਕੀ ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ ਜੀ, ਜ਼ਰੂਰ ਕਮੈਂਟਾਂ ਵਿੱਚ ਦੱਸਿਆ ਕਰੋ ਤਾਂ ਜੋ ਸਾਡਾ ਵੀ ਹੌਸਲਾ ਬੁਲੰਦ ਹੁੰਦਾ ਹੈ ਜੀ। ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵਿੱਚ, ਤਾਂ ਜੋ ਤੁਹਾਨੂੰ ਹਰੇਕ ਹੀ ਵਾਹਿਗੁਰੂ ਘਰ ਬੈਠ ਕੇ kirtan ਦਾ ਲਾਹਾ ਲੈ ਸਕੇ ਜੀ।
ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ ਹਾਂ। ਮਿਲਦੇ ਹਾਂ ਆਪ ਜੀ ਨੂੰ ਅਗਲੇ ਲੈਸਨ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।